ਅਵਾਰਾ ਪਸ਼ੂ ਨੂੰ ਬਚਾਉਂਦੇ ਹੋਏ ਹਾਦਸਾਗ੍ਰਸਤ ਟਰਾਲੇ 'ਚ ਡਰਾਈਵਰ ਦੀ ਹੋਈ ਮੌਤ।
ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਹਿਮਾਚਲ ਬੱਦੀ ਜਾਣਾ ਸੀਗਾ ਇਹਨੇ। ਇਹ ਰਸਤੇ ਵਿੱਚ ਇਹ ਮੂਨਾ ਮੋੜ ਤੇ ਆ ਕੇ ਕਿਤੇ ਪਸ਼ੂ ਆ ਗਏ ਮੂਹਰੇ। ਪਸ਼ੂ ਆਉਣ ਕਾਰਨ ਗੱਡੀ ਬੇਕਾਬੂ ਹੋ ਗਈ, ਉਹ ਤੋਂ ਗੱਡੀ ਪਲਟ ਗਈ।
ਪੁਲਿਸ ਨੇ 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ 'ਚ ਫਸੀ ਲਾਸ਼ ਨੂੰ ਕੱਢਿਆ ਬਾਹਰ।
ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਵਿੱਚ ਪਲਟ ਗਿਆ, ਲੋਡ ਕੀਤਾ ਹੋਇਆ।
ਮਾਛੀਵਾੜਾ SAMRALA ਰੋਡ ਤੇ ਪਿੰਡ ਉਰਨਾ ਮੋੜ ਨੇੜੇ ਅੱਧੀ ਰਾਤ ਹਾਦਸੇ ਵਿੱਚ ਟਰਾਲਾ ਚਾਲਕ ਰਣਜੀਤ ਸਿੰਘ, ਜਿਸ ਦੀ ਕਿ ਉਮਰ 31 ਸਾਲ, ਵਾਸੀ ਲਹਿਰਾ ਧੁਰਕੋਟ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੀ ਮੌਤ ਹੋ ਗਈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਦੱਸਿਆ ਕਿ ਟਰਾਲਾ ਚਾਲਕ ਰਣਜੀਤ ਸਿੰਘ ਗੁਜਰਾਤ ਤੋਂ ਪੇਪਰ ਭਰ ਕੇ ਬੱਦੀ ਹਿਮਾਚਲ ਪ੍ਰਦੇਸ਼ ਜਾ ਰਿਹਾ ਸੀ ਕਿ ਪਿੰਡ ਉਰਨਾ ਮੋੜ ਨੇੜੇ ਅਵਾਰਾ ਪਸ਼ੂ ਅੱਗੇ ਆ ਜਾਣ ਕਾਰਨ ਉਸ ਦਾ ਇਹ ਟਰਾਲਾ ਸੰਤੁਲਨ ਗਵਾ ਬੈਠਾ ਤੇ ਪਲਟ ਗਿਆ। ਸੂਚਨਾ ਮਿਲਣ ਤੇ ਜਦੋਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤਾਂ ਡਰਾਈਵਰ ਟਰਾਲੇ ਦੇ ਕੈਬਨ 'ਚ ਬੁਰੀ ਤਰ੍ਹਾਂ ਫਸਿਆ ਹੋਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ। ਰਸਤੇ ਦੇ ਵਿੱਚ ਰਾਹਗੀਰਾਂ ਦੀ ਮਦਦ ਨਾਲ ਮ੍ਰਿਤਕ ਰਣਜੀਤ ਸਿੰਘ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਫਲ ਨਾ ਹੋ ਸਕੇ। ਅਖੀਰ ਕਰੇਨ ਬੁਲਾ ਕੇ 6 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਕੈਬਨ 'ਚੋਂ ਰਣਜੀਤ ਸਿੰਘ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਤੇ ਵਾਰਸਾਂ ਨੂੰ ਸੂਚਿਤ ਕੀਤਾ ਗਿਆ। ਸਹਾਇਕ ਥਾਣੇਦਾਰ ਪਵਨਜੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਕੇਸਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ।
ਔਰ ਇਹ ਜਿਹੜਾ ਟਰਾਲਾ ਪਲਟਿਆ ਰਾਤ, ਇਹ ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਇਹ ਟਰਾਲਾ ਮੇਰਾ ਹੈ ਜੀ। ਇਹ ਡਰਾਈਵਰ ਜਿਹੜਾ ਰਣਜੀਤ ਸਿੰਘ ਹੈ, ਮੇਰੇ ਕਈ ਸਾਲ ਤੋਂ ਡਰਾਈਵਰੀ ਕਰਦਾ ਸੀਗਾ। ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ, ਹਿਮਾਚਲ ਬੱਦੀ ਜਾਣਾ ਸੀਗਾ ਇਹਨੇ। ਇਹ ਰਸਤੇ ਵਿੱਚ ਇਹ ਮੂਨਾ ਮੋੜ ਤੇ ਆ ਕੇ ਕਿਤੇ ਪਸ਼ੂ ਆ ਗਏ ਮੂਹਰੇ। ਪਸ਼ੂ ਆਉਣ ਕਾਰਨ ਗੱਡੀ ਬੇਕਾਬੂ ਹੋ ਗਈ, ਉਹ ਤੋਂ ਗੱਡੀ ਪਲਟ ਗਈ। ਇਸ ਕਰਕੇ ਇੱਥੇ ਹੁਣ ਅਸੀਂ ਥਾਣੇ ਵਿੱਚ ਬੈਠੇ ਹਾਂ, ਉਹਨਾਂ ਦੀ ਉਹ ਕਰਵਾ ਰਹੇ ਹਾਂ ਤੇ ਉਹਦੀ ਮੌਤ ਹੋ ਗਈ ਜੀ ਮੌਕੇ 'ਤੇ ਹੀ।
ਤੇ ਡਰਾਈਵਰ ਦਾ ਨਾਮ ਕੀ ਹੈ ਜੀ, ਐਡਰੈਸ ਕੀ ਹੈ?
ਇਹਦਾ ਨਾਮ ਰਣਜੀਤ ਸਿੰਘ ਹੈ ਜੀ। ਇਹ ਧੂਰਕੋਟ ਲਹਿਰਾ ਜੀ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀਗਾ ਜੀ।
ਹਾਂਜੀ, ਭਾਜੀ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਵਿੱਚ ਪਲਟ ਗਿਆ, ਲੋਡ ਕੀਤਾ ਹੋਇਆ, ਤੇ ਅਸੀਂ ਜਦੇ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਜਦੋਂ ਦੇਖਿਆ ਤਾਂ ਘੋੜਾ ਪਲਟਿਆ ਹੋਇਆ ਸੀ, ਟਾਇਰ ਉਹਦੇ ਉੱਪਰ ਹੋਏ ਸੀ ਤੇ ਵਿੱਚ ਕੋਲ ਦੇਖਿਆ ਤਾਂ ਡਰਾਈਵਰ ਬੜਾ ਵਿੱਚ ਸੁੱਤੀ ਫਸਿਆ ਵਾ ਸੀ ਵਿੱਚ ਸਟੀਅਰਿੰਗ ਦੇ ਵਿੱਚ, ਤੇ ਔਨ the spot ਉਹਦੀ ਮੌਤ ਹੋ ਚੁੱਕੀ ਸੀ। ਤੇ ਬਹੁਤ ਮਤਲਬ ਜਦੋਜਹਿਦ ਕੀਤੀ, ਹੋਰ ਡਰਾਈਵਰ ਵੀ ਇਕੱਠੇ ਹੋ ਗਏ, ਨਹੀਂ ਨਿਕਲ ਨਹੀਂ ਸੀ ਰਿਹਾ। ਤੇ ਫਿਰ 5-6 ਘੰਟੇ ਦੀ ਜਦੋਜਹਿਦ ਤੋਂ ਬਾਅਦ ਫਿਰ ਦੂਜਾ ਕਰੇਨ ਤੇ ਦੂਜਾ ਮੰਗਾਇਆ ਉਹ, ਤਾਂ ਉਹਦੇ ਨਾਲ ਫਿਰ ਕਢਾ ਕੇ ਫਿਰ ਹੁਣ ਉੱਥੇ ਡੈੱਡ ਬੋਡੀ ਸਿਵਲ ਹਸਪਤਾਲ SAMRALA ਰੱਖੀ ਹੈ। ਇਹ ਲੋਡ ਕਰਕੇ ਮਹਾਰਾਸ਼ਟਰ ਤੋਂ ਇੱਧਰ ਗੁਜਰਾਤ ਤੋਂ ਬੱਦੀ ਨੂੰ ਜਾ ਰਿਹਾ ਸੀ, ਜਿਹੜਾ ਕਿ ਊਰਨਾ ਮੋੜ ਕੋਲ ਇਹ ਟਰੱਕ ਪਲਟਿਆ।
ਇਹਦੀ ਪਛਾਣ ਨਾਮ ਕੀ ਹੈ ਬੰਦੇ ਦਾ ਜੀ?
ਕੋਈ ਮੂਹਰੇ ਇਹਦੇ ਕੋਲ ਅਵਾਰਾ ਪਸ਼ੂ ਆਣ ਕਰਕੇ। ਪਛਾਣ ਇਹਦੀ ਹੈ ਜੀ, ਇਹ ਰਣਜੀਤ ਸਿੰਘ ਪੁੱਤਰ ਕੇਸਰ ਸਿੰਘ, ਵਾਸੀ ਹੈਗਾ ਲਹਿਰਾ ਧੂਰਕੋਟ, ਥਾਣਾ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ। ਇਹਦੀ ਉਮਰ 31 ਸਾਲ ਸੀ।
ਇਹਦੇ ਪਿਤਾ ਦੇ ਆਧਾਰ ਤੇ ਬਿਆਨ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂ ਜੀ, ਇਹਦੇ ਪਿਤਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਜੀ।